ਮੇਰੀ ਸੁਣਨਾ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਹਉ ਰੁਲ ਬਸ ਮੈਂ ਤੇਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣਨਾ ਪਿਆਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਬਿਨ ਆਪਣੇ ਨਾਹੈ ਕੋਇ ਨਾ ਚਾਹੈ। ਬਿਨ ਆਪਣੇ ਨਾਹੈ ਕੋਇ ਨਾ ਚਾਹੈ, ਕਿਆ ਕਹੀਐ ਕਿਆ ਕੀਜੈ। ਕਿਆ ਕਹੀਐ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸ਼ਬਦੀ ਰਸ ਪੀਜੈ, ਗੁਰ ਸ਼ਬਦੀ ਰਸ ਪੀਜੈ। ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ। ਮੇਰੀ ਸੁਣਨਾ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਹਉ ਰੁਲ ਬਸ ਮੈਂ ਤੇਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣਨਾ ਪਿਆਰੇ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਬਿਨ ਆਪਣੇ ਨਾਹੈ ਕੋਈ ਨਾ ਚਾਹੈ। ਬਿਨ ਆਪਣੇ ਨਾਹੈ ਕੋਈ ਨਾ ਚਾਹੈ। ਕਿਆ ਕਹੀਐ ਕਿਆ ਕੀਜੈ। ਕਿਆ ਕਹੀਐ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ। ਅੰਮ੍ਰਿਤ ਨਾਮ ਰਸਨ ਰਸ ਰਸਨਾ। ਗੁਰ ਸ਼ਬਦੀ ਰਸ ਪੀਜੈ, ਗੁਰ ਸ਼ਬਦੀ ਰਸ ਪੀਜੈ। ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ। ਔਰ ਬਸ ਮੈਂ ਤੇਰੀ। ਮੇਰੇ ਸੁਣਨਾ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ। ਔਰ ਬਸ ਮੈਂ ਤੇਰੀ। ਇੱਕ ਬੇਨਤੀ ਮੇਰੀ, ਇੱਕ।
ਹਾਂਜੀ, ਬਹੁਤ ਵਧੀਆ ਗੁਰੂ ਘਰ ਆਏ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ, ਤੇ ਬੜਾ ਇਕੱਠ ਆ। ਅਸੀਂ ਸੇਵਾ ਕਰਦੇ ਆ ਤੇ ਸੇਵਾਦਾਰ ਆ ਬਾਬੇ ਦੇ। ਬੜਾ ਸੋਹਣਾ ਲੱਗਣ ਦਿਆ, ਬਹੁਤ ਸੰਗਤ ਆ ਤੇ ਕਿਰਪਾ ਮਹਾਰਾਜ ਦੀ। ਪੁੱਛੋ ਕੁਝ। ਅਸੀਂ ਆਏ ਆ ਰਈਏ ਤੋਂ, ਪਿੰਡ ਉੱਪਲ, ਠੀਕ ਆ। ਹਾਂਜੀ ਹਾਂਜੀ, ਰੂਟੀਨ ਆਪਣੀ ਪੱਕੀ, ਸੇਵਾ ਕਰਦੇ ਆ ਮਹਾਰਾਜ। ਹਾਂਜੀ, ਨਹੀਂ, ਹੋਰ ਦੋਸਤ ਆਉਂਦੇ ਆ, ਆਵੇ ਦੋਸਤ ਇੱਥੇ ਹੀ ਆ ਤੇ ਬੜਾ ਸੋਹਣਾ ਲੱਗ ਰਿਹਾ, ਮਹਾਰਾਜ ਦੇ ਘਰ ਆਏ ਆ, ਬੜੀ ਕਿਰਪਾ ਪਾਤਸ਼ਾਹ ਦੀ।
ਚੱਲਦਾ ਇਹ ਆਲ ਓਵਰ ਵਰਲਡ ਆ, ਲੋਕੀ ਬਾਹਰੋਂ ਆਉਂਦੇ ਆ।
ਆਲ ਓਵਰ ਵਰਲਡ ਲੈਵਲ ਤੇ ਚੱਲਦਾ।
ਜਿਵੇਂ ਮੈਂ ਵੀ ਬਾਹਰ ਰਹਿੰਦਾ ਨਿਊਜ਼ੀਲੈਂਡ, ਲੋਕੀ ਦੂਰੋਂ ਦੂਰੋਂ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਤੋਂ ਆਉਂਦੇ ਆ, ਬਹੁਤ ਸ਼ਰਧਾ ਆ।
ਜਿੱਦਾਂ ਜਿੱਦਾਂ ਹਰ ਕੋਈ ਚੁਪਹਿਰਾ ਇੱਥੇ ਕਰਦਾ ਵਾ, ਲੋਕ ਆਪਣੇ ਘਰਾਂ 'ਚ, ਗੁਰਦੁਆਰਿਆਂ 'ਚ, ਹਰ ਥਾਂ ਤੇ।
ਗੁਰਦੁਆਰੇ ਸਾਹਿਬ ਸਾਰੇ ਬੰਨੇ ਡਏ ਆ।
ਵਾਹਿਗੁਰੂ ਦੀ ਇੰਨੀ ਕਿਰਪਾ ਵੀ ਹਰ ਇੱਕ ਇਨਸਾਨ ਦੀ ਮਨੋਕਾਮਨਾ ਪੂਰੀ ਹੁੰਦੀ ਆ। ਬਹੁਤੇ ਲੋਕ ਇਹ ਕਹਿੰਦੇ ਵੀ ਸੁੱਖਣਾ, ਪਰ ਇਹ ਹੈਗਾ ਵਾ ਕਿ ਇਤਿਹਾਸ ਇਹ ਕਹਿੰਦਾ ਵੀ ਇੱਥੇ ਬਾਣੀ ਨਾਲ ਜੁੜ ਗਈ ਸੰਗਤ ਸ਼ੁਰੂ ਤੋਂ, ਛੋਟੇ ਲੈਵਲ ਤੇ ਹੁਣ ਵੱਡੇ ਲੈਵਲ ਤੇ ਹੋ ਗਿਆ ਕੰਮ, ਹਨਾ। ਬਹੁਤੇ ਇਹ ਕਿੰਤੂ ਪਰੰਤੂ ਵੀ ਬੜੇ ਬਜ਼ੁਰਗ ਕਰਦੇ ਸੀ, ਕਈਆਂ ਦੀਆਂ ਸੁਣਦੇ ਵੀ ਆ ਵੀ ਅਸੀਂ ਉਹਨਾਂ ਨੂੰ ਚਾਹੁੰਦੇ ਆ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਖਿਲਾਫ ਕੋਈ ਵੀ ਇਹੋ ਜਿਹੀ ਗੱਲ ਨਾ ਕਰੋ ਜਿਹੜੀ ਅਸੀਂ ਨਾ ਬਰਦਾਸ਼ਤ ਕਰੀਏ। ਔਨ ਕੈਮਰਾ ਅਸੀਂ ਇਹ ਕਹਿਣਾ ਨਹੀਂ ਚਾਹੁੰਦੇ, ਪਰ ਫਿਰ ਵੀ ਉਹ ਆਪਣੇ ਆਪ ਤੇ ਕੰਟਰੋਲ ਰੱਖਣ, ਆਪਣੀ ਬਾਣੀ ਤੇ ਬਾਣੀ ਤੇ, ਜਿਹੜੇ ਕਿੰਤੂ ਪਰੰਤੂ ਕਰਦੇ ਨੇ ਚੁਪਹਿਰੇ ਸਾਹਿਬ ਤੇ। ਬਾਣੀ ਸੁੱਚੀ ਸੱਚੀ ਆ। ਕਈ ਕਹਿੰਦੇ ਨੇ ਕਿ ਤੁਸੀਂ ਬਾਹਰ ਸੰਗਤ ਬਿਠਾਈ ਆ, ਜੋੜੇ ਹੁੰਦੇ ਆ, ਜੇ ਆ ਉਹ ਆ। ਗੱਲ ਸਾਰੀ ਹੈਗੀ ਆ ਕਿ ਸਾਡਾ ਤਨ ਨਹੀਂ, ਸਾਡਾ ਮਨ ਸਾਫ਼ ਹੋਣਾ ਚਾਹੀਦਾ ਵਾ, ਠੀਕ ਆ। ਬਾਣੀ ਸਭ ਤੋਂ ਉੱਚੀ ਸੁੱਚੀ ਆ, ਇਹ ਕੋਈ ਮੈਟਰ ਨਹੀਂ ਕਰਦਾ। ਪਰ ਫਿਰ ਵੀ ਅਸੀਂ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਤੇ ਸੇਵਾਦਾਰਾਂ ਦੇ ਸਹਿਯੋਗ ਨਾਲ ਪੂਰੀ ਕੋਸ਼ਿਸ਼ ਕਰਦੇ ਆ ਕਿ ਆਪਣਾ ਇਹ ਸਾਰਾ ਕੁਝ ਮਤਲਬ ਸਹੀ ਤਰੀਕੇ ਨਾਲ ਹੀ ਚੱਲੀਏ। ਹਾਂਜੀ, ਸੋ ਅਸੀਂ ਕਹਿੰਦੇ ਵੀ ਇਹ ਕਿਸੇ ਵੀ ਇਹੋ ਜਿਹੇ ਬੰਦਿਆਂ ਦੇ ਬਹਿਕਾਵੇ 'ਚ ਨਾ ਆਓ, ਬਾਬਾ ਜੀ ਦੇ ਘਰ ਵੱਧ ਤੋਂ ਵੱਧ ਚੜ੍ਹ ਕੇ ਆਇਆ ਕਰੋ, ਬਾਬਾ ਜੀ ਖੁਸ਼ੀਆਂ ਪ੍ਰਾਪਤ ਕਰਦੇ ਨੇ। ਇਹ ਲੰਗਰ NRI ਵੀਰਾਂ ਦੇ ਬਾਬਾ ਦੀਪ ਸਿੰਘ ਜੀ ਦੇ ਸਹਿਯੋਗ ਨਾਲ ਤੇ ਇੱਥੋਂ ਦੇ ਸਾਡੇ ਪ੍ਰਧਾਨ ਨੇ ਕੁਲਵਰਨ ਸਿੰਘ ਗੁੱਲੂ, ਅਸੀਂ ਉਹਨਾਂ ਦੇ ਸਹਿਯੋਗ ਨਾਲ ਜਿਹੜੇ ਦਿਨ ਰਾਤ ਇੱਥੇ ਸੇਵਾ ਉਹ ਕਰਦੇ ਨੇ। ਅਸੀਂ ਵਿੱਚੋਂ ਹੋ ਸਕਦਾ ਚੱਲ ਜਾਈਏ, ਪਰ ਉਹ 24 ਘੰਟੇ ਇੱਥੇ ਹਾਜ਼ਰ ਰਹਿੰਦੇ ਨੇ ਵੀਰ।
ਗੱਜ ਕੇ ਜੈਕਾਰਾ ਲਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਬੜੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਵਾ। ਸੰਗਤਾਂ ਦਾ ਇਕੱਠ ਦੇਖੋ ਤੁਸੀਂ, ਬਹੁਤ ਜ਼ਿਆਦਾ ਆ ਤੇ ਸਾਰੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਹਾਜ਼ਰੀਆਂ ਲਾ ਰਹੇ ਨੇ ਤੇ ਬਾਬਾ ਜੀ ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਕਰਦੇ ਨੇ। ਜਿਹੜਾ ਸੱਚੇ ਦਿਲੋਂ ਆ ਕੇ ਇੱਥੇ ਅਰਦਾਸ ਬੇਨਤੀ ਕਰਦਾ, ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਬਖਸ਼ਦੇ ਨੇ। ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇੱਥੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਵਾ। ਐਤਕੀ ਫੇਰ ਹਰ ਸਾਲ ਦੀ ਤਰ੍ਹਾਂ ਐਤਕੀ ਫੇਰ ਲੰਗਰ ਪ੍ਰਸ਼ਾਦਾ ਲਗਾਇਆ ਗਿਆ ਵਾ ਤੇ ਸੰਗਤਾਂ ਬਹੁਤ ਜ਼ਿਆਦਾ ਉਤਸ਼ਾਹ, ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਐਤਕੀ ਜਿਹੜਾ ਸੰਗਤਾਂ ਦਾ ਇਕੱਠ ਹੋਰ ਜ਼ਿਆਦਾ ਦੇਖਣ ਨੂੰ ਮਿਲਿਆ ਵਾ। ਤੇ ਇਹ ਬਾਬਾ ਜੀ ਜਿਹੜੇ ਆਉਂਦੇ ਇੱਥੇ ਹਰ ਸਾਲ ਦੀ ਤਰ੍ਹਾਂ ਖੁਸ਼ੀਆਂ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਵਾ, ਲੋਕ ਹੋਰ ਨਾਲ ਜੁੜਦੇ ਨੇ ਉਹਨਾਂ ਦੇ। ਇਸ ਕਰਕੇ ਐਤਕੀ ਸਾਲ ਵੀ ਸੰਗਤਾਂ ਬਹੁਤ ਜ਼ਿਆਦਾ ਪਹੁੰਚੀਆਂ ਨੇ ਇੱਥੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮੇਲੇ ਦੀਆਂ, ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ।
ਤੁਮਰੇ ਹੋਏ ਸੁਹਾਗੇ ਆਕਾਰੇ,
ਤੁਮਰੀ ਗਤ ਮਿਤ ਤੁਮ ਹੀ ਜਾਣੀ,
ਨਾਨਕ ਦਾਸ ਸਦਾ ਕੁਰਬਾਨੀ।
ਸੰਜੋਗੀ ਹਰ ਸਾਲ ਦੀ ਤਰ੍ਹਾਂ ਇਸ ਵਾਰ 2 ਫਰਵਰੀ ਦਿਨ ਐਤਵਾਰ ਸਵੇਰੇ 8:30 ਵਜੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਚਾਟੀਵਿੰਡ ਚੌਕ ਤੋਂ ਆਰੰਭ ਹੋ ਕੇ।
ਚੱਲ ਪਾ ਕੇ ਨੂੰ ਜਾਣਾ ਪਾ, ਵੇਖੋ ਪਾਰਕਿੰਗ ਇੱਧਰ ਹੈਗੀ ਆ। ਉਹ ਖਲੋਇਆ ਤੇ ਖਲੋਇਆ ਚੱਲ ਪਾ, ਖਲੋਇਆ।
ਨਾਨਕ ਦਾਸ ਸਦਾ ਕੁਰਬਾਨੀ।
ਚਲੋ ਦੇਨਹਾਰ ਪ੍ਰਭ ਖੋਲ
ਆਉਂਦੀ ਫੋਟੋ ਸਾਰਿਆਂ ਨੇ ਆਉਂਦੀ। ਹਾਂਜੀ ਹਾਂਜੀ, ਲਾਈਵ ਚੱਲਣ ਡਿਆ ਵਾ। ਚੱਲ ਪਾ ਗਾਂਹ ਨੂੰ ਨਾ ਜਾਈਏ, ਮੋਟਰਸਾਈਕਲ ਪਿਛਾਂਹ। ਨਾ ਮੈਂ ਵੀਡੀਓ ਬਣਾਉਣਾ ਕਰੇ ਤਾਂ ਆ ਵੀ
ਨਾਨਕ ਸਭ ਕਿਛ ਪ੍ਰਭ ਕੈ ਆਸੇ। ਰਾਮ ਨਾਮ ਸੰਗ ਜਿਨ ਲਿਵ ਲਾਗੀ। ਆਤਮ ਮਹਿ ਪਰ ਬ੍ਰਹਮ ਦਾਤੇ।
ਕੋਟ ਦਰਸ਼ਨ ਪ੍ਰਭ ਪਿਆਰ ਬਸਰਿਓ ਪਾਸਾਰ।
ਸਦਾ ਸਦਾ ਇੱਕ ਏਕਾਕਾਰ।
ਕਈ ਕੋਟ ਕੀਨੇ ਬਹੁ ਭਾਂਤ।
ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ। ਹੋਏ।
ਕਈ ਕੋਟ ਪਾਰ ਬ੍ਰਹਮ ਕੇ ਦਾਸ।
ਤਿਨ ਹੋਵਤ ਆਤਮ ਪਰਗਾਸ।
ਕਈ ਕੋਟ ਕਸ਼ਟ ਕੇ ਮੇਤੇ।
ਸਦਾ ਨਿਹਾਲ ਏਕੋ ਨੇਤਰ।
ਕਈ ਕੋਟ ਨਾਮ ਰਸ ਪੀਵੈ।
ਅਮਰ ਭਏ ਸਤ ਸਤ।
ਨਾਨਕ ਤਿਸ ਬਲਿਹਾਰਨ।
ਜਲ ਥਲ ਮਹੀਅਲ ਸੋਏ।
ਕਰਨ ਕਾਰਨ ਪ੍ਰਭ ਏਕ ਹੈ,
ਦੂਸਰ ਨਾਹੀ ਕੋਏ।
ਨਾਨਕ ਤਿਸ ਬਲਿਹਾਰਨ।
ਜਲ ਥਲ ਮਹੀਅਲ ਸੋਏ।
ਅਸ਼ਪਤੀ ਕਰਨ ਕਰਾਰਾ,
ਅੰਤ ਨਹੀਂ ਕਿਛ ਪਾਰਾਵਾਰ।
ਹੁਕਮੇ ਧਾਰਿ ਧਰ ਰਹਾਵੈ,
ਹੁਕਮੇ ਉਪਜੈ ਹੁਕਮ ਸਮਾਵੈ।
ਹੁਕਮੇ ਊਚ ਨੀਚ ਵਿਵਹਾਰ। ਵਡਿਆਈ
ਨਾਨਕ ਸਭ ਮਹਿ ਰਹਿਆ ਸਮਾਈ।
ਸਭ ਭਾਵੈ ਮਾਨੁਖ ਕਤ,
ਅੰਤਰ ਜਾਮੀ।
ਜੋ ਭਾਵੈ ਸੋ ਕਾਰ ਕਮਾਵੈ,
ਨਾਨਕ ਦ੍ਰਿਸ਼ਟੀ ਅਵਰ ਨ ਆਵੈ।
ਕਹੋ ਮਾਨੁਖ ਦੇ ਆਵੈ।
ਨਿਮਖ ਮਹਿ ਚਾਰ ਕੁੰਡ ਮਿਲ ਆਵੈ।
ਕਰ ਕਿਰਪਾ ਜਿਸ ਆਪਣੀ ਭਗਤ ਤੇ,
ਨਾਨਕ ਤੇ ਜਨ ਨਾਮ ਮਿਲੇ।
ਤਿਨ ਮਹਿ ਮੀਤ ਕੀਟ ਕਉ ਰਾਸ।
ਪਾਰ ਬ੍ਰਹਮ ਗਰੀਬ ਨਿਵਾਜ।
ਰਾਮਦਾਸ
ਜੋ ਸਾਫ ਗੁਰਾ ਮਿਲ ਕੀ ਲੋਥਾ, ਆਪਨ ਵੀ ਆਪੇ ਹੀ ਖਾਏ।
ਸੰਤ ਦੁਖੀ ਜਨ ਨਾਹੇ, ਸੰਤ ਦੁਖ ਪਾਵ ਰਾਖਨ ਆਏ,
ਨਾਨਕ ਸੰਤ ਭਾਵੇ ਤਾ ਲੈ ਉਬਾਰ, ਜੋ ਜਲ ਬਿਹੋਨ ਮਛਲੀ ਤੜਫੜਾਏ।
ਸੰਤ ਦੁਖੀ ਉਮਰ ਲਾਏ, ਸੰਤ ਦੁਖੀ ਭੁਖਾ ਨਹੀਂ ਰਾਜਾ,
ਜੋ ਪਾਵਕ ਇੰਦਰ ਨਹੀਂ ਧਰਾਪੈ, ਜਿਉ ਗੁਆਰ ਤਿਲ ਖੇਤਾ ਸਦਾ ਜਾਨਹੁ ਤੇ ਸੁਖੀ।
ਸੰਤ ਦੁਖੀ ਛੁਟੇ ਅਕੇਲਾ। ਏਕੋ ਏਕ ਏਕ ਪਛਾਨੈ,
ਏਤੋ ਤੇ ਕੀ ਉਹ ਸੋਝੀ ਜਾਣੈ।
ਨਾਮ ਸੰਗ ਜਿਸ ਕਾ ਮਨ ਮਾਨਿਆ।
ਨਾਨਕ ਤਿਨਹਿ ਨਿਰੰਕਾਰ।
ਹਾਂਜੀ, ਬਹੁਤ ਵਧੀਆ ਗੁਰੂ ਘਰ ਆਏ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ, ਤੇ ਬੜਾ ਇਕੱਠ ਆ। ਅਸੀਂ ਸੇਵਾ ਕਰਦੇ ਆ ਤੇ ਸੇਵਾਦਾਰ ਆ ਬਾਬੇ ਦੇ। ਬੜਾ ਸੋਹਣਾ ਲੱਗਣ ਦਿਆ, ਬਹੁਤ ਸੰਗਤ ਆ ਤੇ ਕਿਰਪਾ ਮਹਾਰਾਜ ਦੀ। ਪੁੱਛੋ ਕੁਝ। ਅਸੀਂ ਆਏ ਆ ਰਈਏ ਤੋਂ, ਪਿੰਡ ਉੱਪਲ, ਠੀਕ ਆ। ਹਾਂਜੀ ਹਾਂਜੀ, ਰੂਟੀਨ ਆਪਣੀ ਪੱਕੀ, ਸੇਵਾ ਕਰਦੇ ਆ ਮਹਾਰਾਜ। ਹਾਂਜੀ, ਨਹੀਂ ਹੋਰ ਦੋਸਤ ਆਉਂਦੇ ਆ, ਆਵੇ ਦੋਸਤ ਇੱਥੇ ਹੀ ਆ। ਤੇ ਬੜਾ ਸੋਹਣਾ ਲੱਗ ਰਿਹਾ, ਮਹਾਰਾਜ ਦੇ ਘਰ ਆਏ ਆ, ਬੜੀ ਕਿਰਪਾ ਪਾਤਸ਼ਾਹ ਦੀ।
ਚੱਲਦਾ ਇਹ ਆਲ ਓਵਰ ਵਰਲਡ ਆ, ਲੋਕੀ ਬਾਹਰੋਂ ਆਉਂਦੇ ਆ।
ਆਲ ਓਵਰ ਵਰਲਡ ਲੈਵਲ ਤੇ ਚੱਲਦਾ।
ਜਿਵੇਂ ਮੈਂ ਵੀ ਬਾਹਰ ਰਹਿੰਦਾ ਨਿਊਜ਼ੀਲੈਂਡ, ਲੋਕੀ ਦੂਰੋਂ ਦੂਰੋਂ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਤੋਂ ਆਉਂਦੇ ਆ, ਬਹੁਤ ਸ਼ਰਧਾ ਆ।
ਜਿੱਦਾਂ ਜਿੱਦਾਂ ਹਰ ਕੋਈ ਚੁਪਹਿਰਾ ਇੱਥੇ ਕਰਦਾ ਵਾ, ਲੋਕ ਆਪਣੇ ਘਰਾਂ 'ਚ, ਗੁਰਦੁਆਰਿਆਂ 'ਚ, ਹਰ ਥਾਂ ਤੇ, ਹਰ ਥਾਂ ਤੇ।
ਗੁਰਦੁਆਰੇ ਸਾਹਿਬ ਸਾਰੇ ਬੰਨੇ ਡਏ ਆ। ਵਾਹਿਗੁਰੂ ਦੀ ਇੰਨੀ ਕਿਰਪਾ ਵੀ ਹਰ ਇੱਕ ਇਨਸਾਨ ਦੀ ਮਨੋਕਾਮਨਾ ਪੂਰੀ ਹੁੰਦੀ ਆ। ਬਹੁਤੇ ਲੋਕ ਇਹ ਕਹਿੰਦੇ ਵੀ ਸੁੱਖਣਾ, ਪਰ ਇਹ ਹੈਗਾ ਵਾ ਕਿ ਇਤਿਹਾਸ ਇਹ ਕਹਿੰਦਾ ਵੀ ਇੱਥੇ ਬਾਣੀ ਨਾਲ ਜੁੜ ਗਈ ਸੰਗਤ ਸ਼ੁਰੂ ਤੋਂ, ਛੋਟੇ ਲੈਵਲ ਤੇ ਹੁਣ ਵੱਡੇ ਲੈਵਲ ਤੇ ਹੋ ਗਿਆ ਕੰਮ ਹਨਾ। ਬਹੁਤੇ ਇਹ ਕਿੰਤੂ ਪਰੰਤੂ ਵੀ ਬੜੇ ਬਜ਼ੁਰਗ ਕਰਦੇ ਸੀ, ਕਈਆਂ ਦੀਆਂ ਸੁਣਦੇ ਵੀ ਆ ਵੀ ਅਸੀਂ ਉਹਨਾਂ ਨੂੰ ਚਾਹੁੰਦੇ ਆ ਵੀ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਖਿਲਾਫ ਕੋਈ ਵੀ ਇਹੋ ਜਿਹੀ ਗੱਲ ਨਾ ਕਰੋ ਜਿਹੜੀ ਅਸੀਂ ਨਾ ਬਰਦਾਸ਼ਤ ਕਰੀਏ। ਔਨ ਕੈਮਰਾ ਅਸੀਂ ਇਹ ਕਹਿਣਾ ਨਹੀਂ ਚਾਹੁੰਦੇ, ਪਰ ਫਿਰ ਵੀ ਉਹ ਆਪਣੇ ਆਪ ਤੇ ਕੰਟਰੋਲ ਰੱਖਣ, ਆਪਣੀ ਬਾਣੀ ਤੇ ਬਾਣੀ ਤੇ ਜਿਹੜੇ ਕਿੰਤੂ ਪਰੰਤੂ ਕਰਦੇ ਨੇ ਚੁਪਹਿਰੇ ਸਾਹਿਬ ਤੇ। ਬਾਣੀ ਸੁੱਚੀ ਸੱਚੀ ਆ। ਕਈ ਕਹਿੰਦੇ ਨੇ ਕਿ ਤੁਸੀਂ ਬਾਹਰ ਸੰਗਤ ਬਿਠਾਈ ਆ, ਜੋੜੇ ਹੁੰਦੇ ਆ, ਜੇ ਆ ਉਹ ਆ।
ਗੱਲ ਸਾਰੀ ਹੈਗੀ ਆ ਕਿ ਸਾਡਾ ਤਨ ਨਹੀਂ, ਸਾਡਾ ਮਨ ਸਾਫ਼ ਹੋਣਾ ਚਾਹੀਦਾ ਵਾ। ਠੀਕ ਆ, ਬਾਣੀ ਸਭ ਤੋਂ ਉੱਚੀ ਸੁੱਚੀ ਆ, ਇਹ ਕੋਈ ਮੈਟਰ ਨਹੀਂ ਕਰਦਾ। ਪਰ ਫਿਰ ਵੀ ਅਸੀਂ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਤੇ ਸੇਵਾਦਾਰਾਂ ਦੇ ਸਹਿਯੋਗ ਨਾਲ ਪੂਰੀ ਕੋਸ਼ਿਸ਼ ਕਰਦੇ ਆ ਕਿ ਆਪਣਾ ਇਹ ਸਾਰਾ ਕੁਝ ਮਤਲਬ ਸਹੀ ਤਰੀਕੇ ਨਾਲ ਹੀ ਚੱਲੀਏ। ਹਾਂਜੀ, ਸੋ ਅਸੀਂ ਕਹਿੰਦੇ ਵੀ ਇਹ ਕਿਸੇ ਵੀ ਇਹੋ ਜਿਹੇ ਬੰਦਿਆਂ ਦੇ ਬਹਿਕਾਵੇ 'ਚ ਨਾ ਆਓ, ਬਾਬਾ ਜੀ ਦੇ ਘਰ ਵੱਧ ਤੋਂ ਵੱਧ ਚੜ੍ਹ ਕੇ ਆਇਆ ਕਰੋ, ਬਾਬਾ ਜੀ ਖੁਸ਼ੀਆਂ ਪ੍ਰਾਪਤ ਕਰਦੇ ਨੇ। ਇਹ ਲੰਗਰ NRI ਵੀਰਾਂ ਦੇ ਬਾਬਾ ਦੀਪ ਸਿੰਘ ਜੀ ਦੇ ਸਹਿਯੋਗ ਨਾਲ ਤੇ ਇੱਥੋਂ ਦੇ ਸਾਡੇ ਪ੍ਰਧਾਨ ਨੇ ਕੁਲਵਰਨ ਸਿੰਘ ਗੁੱਲੂ, ਅਸੀਂ ਉਹਨਾਂ ਦੇ ਸਹਿਯੋਗ ਨਾਲ ਜਿਹੜੇ ਦਿਨ ਰਾਤ ਇੱਥੇ ਸੇਵਾ ਉਹ ਕਰਦੇ ਨੇ। ਅਸੀਂ ਵਿੱਚੋਂ ਹੋ ਸਕਦਾ ਚੱਲ ਜਾਈਏ, ਪਰ ਉਹ 24 ਘੰਟੇ ਇੱਥੇ ਹਾਜ਼ਰ ਰਹਿੰਦੇ ਨੇ ਵੀਰ।
ਗੱਜ ਕੇ ਜੈਕਾਰਾ ਲਾਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਬੜੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਵਾ। ਸੰਗਤਾਂ ਦਾ ਇਕੱਠ ਦੇਖੋ ਤੁਸੀਂ, ਬਹੁਤ ਜ਼ਿਆਦਾ ਆ ਤੇ ਸਾਰੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਹਾਜ਼ਰੀਆਂ ਲਾ ਰਹੇ ਨੇ ਤੇ ਬਾਬਾ ਜੀ ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਕਰਦੇ ਨੇ। ਜਿਹੜਾ ਸੱਚੇ ਦਿਲੋਂ ਆ ਕੇ ਇੱਥੇ ਅਰਦਾਸ ਬੇਨਤੀ ਕਰਦਾ, ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਬਖਸ਼ਦੇ ਨੇ। ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇੱਥੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਵਾ। ਐਤਕੀ ਫੇਰ ਹਰ ਸਾਲ ਦੀ ਤਰ੍ਹਾਂ ਐਤਕੀ ਫੇਰ ਲੰਗਰ ਪ੍ਰਸ਼ਾਦਾ ਲਗਾਇਆ ਗਿਆ ਵਾ ਤੇ ਸੰਗਤਾਂ ਬਹੁਤ ਜ਼ਿਆਦਾ ਉਤਸ਼ਾਹ, ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਐਤਕੀ ਜਿਹੜਾ ਸੰਗਤਾਂ ਦਾ ਇਕੱਠ ਹੋਰ ਜ਼ਿਆਦਾ ਦੇਖਣ ਨੂੰ ਮਿਲਿਆ ਵਾ। ਤੇ ਇਹ ਬਾਬਾ ਜੀ ਜਿਹੜੇ ਆਉਂਦੇ ਇੱਥੇ ਹਰ ਸਾਲ ਦੀ ਤਰ੍ਹਾਂ ਖੁਸ਼ੀਆਂ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਵਾ, ਲੋਕ ਹੋਰ ਨਾਲ ਜੁੜਦੇ ਨੇ ਉਹਨਾਂ ਦੇ। ਇਸ ਕਰਕੇ ਐਤਕੀ ਸਾਲ ਵੀ ਸੰਗਤਾਂ ਬਹੁਤ ਜ਼ਿਆਦਾ ਪਹੁੰਚੀਆਂ ਨੇ ਇੱਥੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮੇਲੇ ਦੀਆਂ, ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ।